ਅਸੈਂਬਲੀ ਵਿੱਚ ਚੱਲ ਜਾਂਦੀਆਂ ਹਨ ਕੁਰਸੀਆਂ ਅਤੇ ਇੱਕ ਦੂਜੇ ਦੀਆਂ ਲੈ ਜਾਂਦੀਆਂ ਹਨ ਪਾਗਾਂ ਉਹਨਾਂ ਤੇ ਪਰਚਾ ਕਿਉਂ ਨਹੀਂ ਕੁਲਵਿੰਦਰ ਕੌਰ ਤੇ ਪਰਚਾ ਕਿਉਂ ਅੱਜ ਭਾਰਤੀ ਕਿਸਾਨ ਜੁਨਨ ਡਕੌਂਦਾ ਵੱਲੋਂ ਕੀਤੀ ਗੁਰਦੁਆਰਾ ਹਜ਼ਰਤਨ ਸਾਹਿਬ ਵਿਖੇ ਮੀਟਿੰਗ ਸ਼ਨੀਵਾਰ ਨੂੰ 4 ਵਜੇ ਦੇ ਲਗਭਗ ਭਾਰਤੀ ਕਿਸਾਨ ਜੁਨਨ ਡਕੌਂਦਾ ਦੇ ਆਗੂਆਂ ਵੱਲੋਂ ਗੁਰਦੁਆਰਾ ਹਜ਼ਰਤਨ ਸਾਹਿਬ ਵਿਖੇ ਮੀਟਿੰਗ ਕੀਤੀ ਗਈ ਉਹਨਾਂ ਨੇ ਕਿਹਾ ਕਿ ਅਸੀਂ ਕੁਲਵਿੰਦਰ ਕੌਰ ਦੇ ਨਾਲ ਹਾਂ ਕਿਉਂਕਿ ਜੋ ਕੁਲਵਿੰਦਰ ਕੌਰ ਤੇ ਪਰਚਾ ਕੀਤਾ ਹੈ ਕੰਗੜਾ ਰਣੌਦ ਦੇ ਤਪੜਮਾਰਦੀ ਮਾਮਲੇ ਦੇ ਵਿੱਚ ਉਹ ਬਿਲਕੁਲ ਗਲਤ ਹੈ ਤੇ ਅਸੀਂ ਉਹਦੇ ਨਾਲ ਆ ਕਿਉਂਕਿ ਅਸੈਂਬਲੀ ਦੇ ਵਿੱਚ ਅਕਸਰ ਹੀ ਕੁਰਸੀਆਂ ਚਲ ਜਾਂਦੀਆਂ ਹਨ ਅਤੇ ਉੱਥੇ ਨਾਲ ਵਾਲੇ ਇੱਕ ਦੂਜੇ ਦੇ ਪੱਗਾਂ ਤੱਕ ਲੈ ਜਾਂਦੀਆਂ ਹਨ ਉਹਨਾਂ ਤੇ ਪਰਚੇ ਕਿਉਂ ਨਹੀਂ ਕੀਤੀ ਜਾਂਦੀ ਤੇ ਕੁਲਵਿੰਦਰ ਕੌਰ ਤੇ ਪਰਚਾ ਕਿਉਂ ਮਰੜਾ ਮਰੜਾ ਜੀ ਬੂਟਾ ਸਿੰਘ ਟੋਂਗ ਵਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਜੀ ਨੂੰ ਦਿਖਾਉਂਦਾ ਕੀ ਮੰਗਦਾ ਜੀ ਮੀਟਿੰਗ ਮੀਟਿੰਗਾਂ ਜਿਸੀਂ ਤਾਂ ਆਏ ਮਤਲਬ ਮਹੀਨੇ ਦੇ ਸਟੱਡੀ ਜਿਲ੍ਹੇ ਦੀ ਮੀਟਿੰਗ ਹੁੰਦੀ ਹੈ ਅੱਜ ਜਿਹੜੀ ਫੌਰੀ ਤੌਰ ਤੇ ਅਸੀਂ ਮੀਟਿੰਗ ਰੱਖੀ ਹੈ ਸਾਨੂੰ ਪਤਾ ਵੀ ਇਹਦੀ ਪਿੱਛੇ ਘਟਨਾ ਵਾਪਰੀ ਅਡੀ ਭੈਣ ਕਲਵਿੰਦਰ ਕੌਰ ਨੇ ਜੋ ਕੰਗਣਾ ਦੇ ਨਾਲ ਮਤਲਬ ਕੰਗਣਾ ਉਹਦੇ ਨਾਲ ਖੈਬੜੀ ਜਾ ਕੇ ਉਹਨ ਇੱਕ ਮਜਬੂਰੀ ਬਣ ਗਈ ਉਹਦੇ ਮਤਲਬ ਪਰਮਾਰਕ ਨੂੰ ਸਫਕ ਸਤਾਉਣ ਦੀ ਕਿਉਂਕਿ ਚੱਲਦੇ ਘੋਲ ਦਿੱਲੀ ਦੇ ਵਿੱਚ 750 ਕਿਸਾਨ ਮਜ਼ਦੂਰ ਸੀ ਲੋਗਾ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਜਿਹੜੀ ਕੰਗਣਾ ਸੀ ਕੰਗਣਾ ਹਰੇਕਾ ਉਥੇ ਮਤਲਬ ਘੋਲ ਦੇ ਖਿਲਾਫ ਬੋਲਣਾ ਸਾਡੀਆਂ ਮਾਵਾ ਭਾਣਾ ਜਿਹੜਾ 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦਾ ਸਾਡਾ ਬਜ਼ੁਰਗ ਉਸ ਧਰਨੇ ਦੇ ਵਿੱਚ ਸੀ ਉਹਨਾਂ ਨੂੰ ਮਤਲਬ ਦਿਹਾੜੀ ਦਾ ਦੱਸਣਾ ਵੀ ਦਿਹਾੜੀ ਤੈਆਂ ਹੋਗਾ ਪਰ ਇਹ ਜਿਹੜੀ ਕੰਗਣਾ ਸੀਗੀ ਕੰਗਣਾ ਨਾਲ ਉਹਦੀ ਵਾਇਸਬਾਜੀ ਹੋਈ ਅਸੀਂ ਇਹ ਵੀ ਮੰਗ ਕਰਦੇ ਆਂ ਵੀ ਉਹਦਾ ਸੀਸੀ ਕੈਮਰਾ ਜਿੱਥੇ ਉਹ ਲੱਪੜ ਮਾਰਿਆ ਉਹ ਕਢਾਇਆ ਜਾਵੇ ਕਿਉਂਕਿ ਉਹਨੇ ਪਹਿਲਾਂ ਉਹਨੂੰ ਕੰਗਣਾ ਨਾਲ ਜਿਹੜੀ ਅਸੀਂ ਜਾਣਕਾਰੀ ਕਰੀ ਐ ਵੀ ਉਹਦਾ ਮੋਬਾਈਲ ਚੈੱਕ ਕਰਨਾ ਉਹਦਾ ਪਰਸ ਚੈੱਕ ਕਰਨਾ ਜੇ ਤੁਸੀਂ ਇੱਧਰ ਦੀ ਲੰਗਣਾ ਜਿੱਧਰ ਦੀ ਪਬਲਿਕ ਲੰਗਦੀ ਐ ਜੇ ਤੁਸੀਂ ਮੰਤਰੀਆਂ ਵਾਲੇ ਪਾਸੇ ਲੰਗਣਾ ਉੱਧਰਲੇ ਪਾਸੇ ਹੈਗਾ ਉੱਧਰ ਦੀ ਤੁਸੀਂ ਜਾਓ ਪਰ ਉਹ ਉਹਦੇ ਨਾਲ ਖੈਬੜੀ ਉਹਨੂੰ ਮਤਲਬ ਕੰਗਣਾ ਦੇ ਜਿਹੜੇ ਬਿਆਨ ਐ ਵੀ ਤੈਨੂੰ ਮੈਂ ਇੱਥੋਂ ਬਦਲੀ ਕਰਾਉਂ ਤਰੇ ਐਂ ਕਰਾ ਦੂੰ ਠੀਕ ਆ ਉਹ ਤਾਂ ਗੁੱਸੇ ਦੇ ਵਿੱਚ ਜੋ ਉਹਨੂੰ ਮਤਲਬ ਖਾਸਤਾਨੀ ਕਿਹਾ ਜਾਂਦਾ ਜਾਂ ਹੋਰ ਕੁਝ ਕਿਹਾ ਜਾਂਦਾ ਤੇ ਉਹ ਮਤਲਬ ਕੰਗਣਾ ਦੇ ਲੱ ਅਸੀਂ ਕਿ ਬਿਲਕੁਲ ਜਾਇਜ਼ ਸਮਝਿਆ ਚਾਹੀਦਾ ਹੈ ਜੇ ਸਭ ਕਿਸਕਾਉਣਾ ਚਾਹੀਦਾ ਤੇ ਜੇ ਜੋ ਵੀ ਮਤਲਬ ਕੰਗਣਾ ਦੇ ਕੋਈ ਕਾਰਵਾਈ ਕਰਾਉਗੇ ਉਹਦੇ ਦੇ ਨੌਕਰੀ ਦਾ ਮਸਲਾ ਹੈ ਜਾਂ ਕੋਈ ਪਰਚੇ ਦਾ ਮਸਲਾ ਅਸੀਂ ਕਿਸਾਨ ਤੇ ਸੇਵੰਦੀਆਂ ਸਾਡੇ ਸੁਪਾ ਪ੍ਰਧਾਨ ਬੂਟਾ ਸਿੰਘ ਵਰਤਗਿਲ ਨੇ ਪਹਿਲੇ ਬਲੈਫ ਹੋ ਕੇ ਕਿਹਾ ਤੇ ਅਸੀਂ ਪੂਰੀ ਮਦਦ ਕਰਾਂਗੇ ਕੋਈ ਵੀ ਨੌਕਰੀ ਨੂੰ ਖਤਰਾ ਨਹੀਂ ਜਾਣ ਦਿੰਦੇ ਤੇ ਕੋਈ ਅਸੀਂ ਉਹਦੇ ਮਤਲਬ ਇਹ ਨਹੀਂ ਹੈਗਾ ਵੀ ਉਹਦੇ ਕੋਈ ਪਰਚਾ ਦਾਦੀ ਕੀਤਾ ਜਾਊ ਲੱਪੜ ਮਾਰਨ ਵਾਲੀ ਕੋਈ ਵੱਡੀ ਗੱਲ ਨਹੀਂ ਜਦੋਂ ਇਹ ਕੁਰਸੀਆਂ ਚਲਾ ਦਿੰਦੇ ਨਾ ਅਤਲੇ ਸੈਂਬਲੀ ਦੇ ਬੈਕੇ ਜਿੱਥੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਉੱਥੇ ਇੱਕ ਦੂਜੇ ਦੇ ਲੱਪੜ ਲਾਉਂਦੇ ਆ ਪੱਗਾਂ ਲਾਉਂਦੇ ਆ ਪਰ ਉਹ ਜੋ ਉਹਨਾਂ ਤੇ ਕਿਉਂ ਨਹੀਂ ਪਰਚੇ ਹੁੰਦੇ ਇਹ ਤਾਂ ਇੱਕ ਉਹਨੂੰ ਸਾਬਕਾ ਸਕਾਰਾਚਾਰਨ ਬੋਲਾਂ ਦੇ ਨਾਲ ਕੋਈ ਬਾਲੀ ਵੱਡੀ ਗੱਲ ਨਹੀਂ ਚਲੋ ਰਾਜਮਿੰਦਰ ਕੋਟਪਾਲਾ ਜ਼ਿਲ੍ਹਾ ਜਰਨ ਖਤਰਪਾ ਆਰਤੀ ਕਿਸਾਨੀ ਅਟਕਾਉਂਦਾ ਜੀ ਮਾਮਲਾ ਮਾਮਲਾ ਤਾਂ ਅੱਜ ਅਸੀਂ ਸਾਡੀ ਜ਼ਿਲ੍ਹਾ ਵਾਰ ਉਹਨੇ ਬਾਅਦ ਜਿਹੜੀ ਮੀਟਿੰਗ ਸੀ ਜ਼ਿਲ੍ਹੇ ਦੀ ਉਹ ਅੱਜ 8 ਫਰੀਕ ਦੀ ਰੱਖੀ ਹੋਈ ਸੀ ਪਰ ਇਹਦੇ ਵਿੱਚ ਸਾਨੂੰ ਫੌਰੀ ਦਾ ਹੈਗਾ ਕਿਬ ਮਾਮਲਾ ਸਾਡੇ ਧਿਆਨ ਤੇ ਆਇਆ ਵੀ ਇੱਕ ਸਾਡੀ ਜਿਹੜੀ ਬੇਟੀ ਹੈ ਕੁਲਵਿੰਦਰ ਕੌਰ ਜਿਹੜੀ ਉਹ ਕੰਗਣਾ ਰਣੌਤ ਜਿਹੜਾ ਨੇ ਥੱਪੜ ਮਾਰਿਆ ਜਿਹੜੀ ਕੰਗਣਾ ਰਣੌਤ ਨੇ ਸਾਡੇ ਕਿਸਾਨ ਅੰਦੋਲਨ ਵੇਲੇ ਸਾਡੀਆਂ ਕਿਸਾਨ ਬੀਬੀਆਂ ਨੂੰ ਟਕੇ ਟਕੇ ਦੀਆਂ ਔਰਤਾਂ ਤੇ 100-100 ਰੁਪਏ ਦਿਹਾੜੀਦਾਰ ਦੱਸਦੀ ਸੀ ਤੇ ਕਿਸਾਨ ਅੰਦੋਲਨ ਤੇ ਵੀ ਕਮੈਂਟ ਕਰਦੀ ਸੀ ਉਸ ਦੇ ਰੋਸ ਵਜੋਂ ਉਸ ਬੀਬੀ ਨੂੰ ਥੱਪੜ ਮਾਰਿਆ ਹੈ ਅਸੂੰ ਠੀਕ ਸਮਝਦਿਆਂ ਤੇ ਅਸੀਂ ਆਪਣੀ ਭਾਰਤੀ ਸੰਘੇਟਕਾਡ ਕੌਂਦਾ ਵੱਲੋਂ ਸਾਡੇ ਕੋਲ ਜਦੋਂ ਜਥੇਬੰਦੀ ਵੱਲੋਂ ਸਦਾ ਤਾਂ ਵੀ ਹਾਜ਼ਰ ਹੋਵਾਂਗੇ ਹਰ ਇੱਕ ਪ੍ਰੋਗਰਾਮ ਤੇ ਉਹਦੇ ਹੱਕ ਦੇ ਵਿੱਚ ਤੇ ਜੇ ਕੋਈ ਸੰਯੁਕਤ ਕਿਸਾਨ ਮੋਰਚੇ ਦਾ ਹੱਦਾਂ ਹੁੰਦਾ ਤਾਂ ਅਸੀਂ ਉਹਦੇ ਵੀ ਹੱਕ ਚ ਹਾਂ ਕਿ ਮੋਬਾਈਲ ਨੂੰ ਲੈ ਕੇ ਵੀ ਦੱਸਿਆ ਜਾ ਰਿਹਾ ਕੋਈ ਰੌਲਾ ਪਿਆ ਸੀ ਮੋਬਾਈਲ ਦੇ ਵੇਖੋ ਉਹਦੀ ਡਿਊਟੀ ਚੈਕਿੰਗ ਤੇ ਸੀ ਜਿਹੇ ਜਿਆਦਾ ਬਤੀਰਾ ਬੋਲਣ ਦਾ ਢੰਗ ਹੈ ਜ਼ਰੂਰੀ ਹੈ ਵੀ ਉਹ ਕੋਈ ਕਮੈਂਟ ਉਹਨੇ ਕਰਿਆ ਹੋਊਗਾ ਕੁਲਵਿੰਦਰ ਕੌਰ ਨੂੰ ਉਹ ਇਹਦੇ ਬੋਲਣ ਦਾ ਢੰਗ ਤੀਕਾ ਹਰ ਇੱਕ ਨਾਲੇ ਦਾ ਮੀਡੀਆ ਨੇ ਇਹਦਾ ਬਕਾੜ ਆਪਦੇ ਬਾਲੀਵੁੱਡ ਚ ਇਹਦਾ ਬਗਾੜ ਹੈ ਸੋ ਇਹ ਬੋਲਣ ਦਾ ਕੀਤਾ ਗਿਆ ਸਤੇ ਇੱਕ ਪਿੰਡ ਦੇ ਕੋਰਤੇ ਕਿਸ ਤਰ੍ਹਾਂ ਦੇਖੋ ਇਹ ਪੁਲਿਸ ਦੀ ਕਾਰਵਾਈ ਹੈ ਪਰ ਅਸੀਂ ਉਹਦੇ ਵਿਰੋਧ ਕਰਾਂਗੇ ਬਾਕੀ ਦਾ ਪਰ ਤੇਰਾ ਕੰਗਣਾ ਦੇ ਦਰਜ ਹੋਣਾ ਚਾਹੀਦਾ ਜਿਨ੍ਹਾਂ ਦੀ ਡਿਊਟੀ ਜਿ ਵਿਗੜ ਪਾਇਆ ਜਿਵੇਂ ਆਵਾਜ਼ ਰਹੀਆਂ ਕਹਿੰਦੇ ਵੀ ਇਹਨੂੰ ਜਦੋਂ ਔਰ ਦੇਖਿਆ ਮੈਂ ਲੱਗਿਆ ਵੀ ਤੇ ਇਹਨੇ ਕਿਹਾ ਵੀ ਇਹ ਤਾਂ ਖਾਲਸਤਾਨੀ ਆ ਇਹ ਤਾਂ ਬੰਨ ਜੀ ਉਹਨੇ ਇਹ ਜੇ ਕਮੈਂਟ ਕਰੇ ਹੋਣਗੇ ਤਾਂ ਉਹ ਤਾਂ ਗੁੱਸੇ ਚ ਆ ਕੇ ਤੋਂ ਰਿਐਕਸ਼ਨ ਗਲਤ ਨਹੀਂ ਗਿਆ ਇਸ ਤਰ੍ਹਾਂ ਜੇ ਮਨ ਲਗੇ ਨਹੀਂ ਨਹੀਂ ਕਿਸੇ ਨੂੰ ਟਾਰਗੇਟ ਕਰਨਾ ਗਲਤ ਉਹਨਾਂ ਤਾਂ ਵੇਖੋ ਥੱਪੜ ਪਹਿਲਾਂ ਵੀ ਵੱਜੇ ਨਾ ਅ ਪੀਚ ਨੰਬਰ ਕੰਨੀ ਜੁੱਤੀ ਸੀਤੀ ਜਾਂ ਹੋਰ ਕੰਨੀ ਹੈਗੇ ਨੇ ਕਿ ਕਦੇ ਕਿਸੇ ਨੇ ਉਹ ਨਹੀਂ ਕਿਹਾ ਕਦੇ ਪੰਜਾਬ ਦੇ ਉਸ ਨੂੰ ਵੱਖਵਾਦੀ ਅਖਤਵਾਦੀ ਕਿਉਂ ਐਲਾਨ ਦੇ ਦੇਗੇ ਸੋ ਇਹ ਕਰਵਿੰਦਰ ਕੌਰ ਦੀ ਨੌਕਰੀ ਚਲੀ ਗਈ ਹੈ ਜੀ ਕਿ ਕਿਸਾਨ ਜਿੱਥੇ ਬੰਦਿਆ ਨੂੰ ਮਤਲਬ ਦੇ ਕੇ ਆ ਬਿਲਕੁਲ ਜਦੋਂ ਸੱਦਾ ਆਊਗਾ ਅਸੀਂ ਮਤ ਕਰਾਂਗੇ ਜਿਹੇ ਜਿਹਾ ਸਦਾ ਸੰਸਦ ਸੰਭਾ ਕਮੇਟੀ ਬਣਵਾਊਗਾ ਜਾਂ ਸੰਯੁਕਤ ਅਸਾਮ ਮੋਰਟੀ ਬਣਵਾਊਗਾ ਜਿਹਦੇ ਹੱਕ ਪੜਾਂਗੇ ਚਾਹੇ ਉਹ ਫਾਈਨੈਂਸ਼ੀਅਲੀ ਹੋਵੇ ਚਾਹੇ ਉਹਦੀ ਸਪੋਰਟ ਆ ਕੋਈ ਤਰਨਾਮ ਜਾਰਾ ਕੋਈ ਕੋਈ